ਤੁਸੀਂ ਸੁਣ ਰਹੇ ਹੋ ਮੁੰਦਰੀ ਡੌਟ ਕੌਮ ਹਰਜੀਤ ਅਟਵਾਲ, ਭਾਗ ਛੇ। ਟਿੱਕਾ ਇੰਡੀਆ ਜਾਣ ਲਈ ਚੈੱਕ ਇਨ ਦੀ ਲਾਈਨ ਵਿੱਚ ਖੜ੍ਹਾ ਸੀ। ਉਸਨੇ ਦੇਖਿਆ, ਉਸ ਦੇ ਮੂਹਰੇ ਕੁਝ ਬੰਦੇ ਛੱਡ ਕੇ ਜਿਵੇਂ ਇੱਕ ਜਾਣੂ ਚਿਹਰਾ ਉਸ ਲਾਈਨ ਵਿੱਚ ਖੜ੍ਹਾ ਹੋਵੇ। ਉਸ ਚਿਹਰੇ ਨੇ ਵੀ ਟਿੱਕੇ ਵੱਲ ਦੇਖਿਆ ਤੇ ਮੁਸਕਰਾ ਪਿਆ। ਟਿੱਕਾ ਇੱਕਦਮ ਬੋਲਿਆ, "ਉਹ ਚਾਚਾ ਚਾਹਲ!" ਉਸਨੇ ਆਪਣੀ ਜਗ੍ਹਾ ਛੱਡ ਕੇ ਜਾ ਚਾਚੇ ਨੂੰ ਜੱਫੀ ਪਾਈ। ਚਾਚਾ ਚਾਹਲ ਆਪਣਾ ਸਮਾਨ ਲੈ ਕੇ ਉਹਦੇ ਕੋਲ ਆ ਗਿਆ। ਟਿੱਕੇ ਨੇ ਹੈਰਾਨ ਹੋ ਕੇ ਪੁੱਛਿਆ, "ਚਾਚਾ, ਇੰਨੇ ਸਾਲ ਬਾਅਦ ਕਿੱਧਰ ਛੁਪਣ ਹੋ ਗਿਆ ਸੈਂ?" "ਉਸ ਗਦੂਦ ਨੇ ਤਲਾਕ ਲੈ ਲਿਆ ਮੇਰੇ ਤੋਂ। ਮੈਂ ਸੋਚਿਆ ਕਿ ਸ਼ਹਿਰ ਹੀ ਛੱਡ ਦਈਏ, ਨਾਲੇ ਹੁਣ ਨਿਆਣੇ ਉਡਾਰੂ ਹੋ ਗਏ ਸੀ। So night nice to you see again." Somi, India ਦੀ ਤਿਆਰੀ ਕਿੱਦਾਂ ਹੋ ਗਈ ਚਾਚਾ? "ਕਾਹਦੀ ਤਿਆਰੀ ਭਤੀਜ, ਮੈਨੂੰ ਤਾਂ ਗਏ ਨੂੰ ਵੀਹ ਪੱਚੀ ਸਾਲ ਹੋ ਗਏ। ਸਾਰਾ ਡੈਡੀ ਸਾਡਾ ਡੈਡੀ ਤਾਂ ਕਦੇ ਗਿਆ ਹੀ ਨਹੀਂ। ਹੁਣ ਉਹ ਜਿੱਦ ਕਰੀ ਜਾਂਦਾ ਕਿ ਮੈਂ ਜਾ ਕੇ ਆਪਣਾ ਘਰ ਤੇ ਜ਼ਮੀਨ ਦੇਖ ਆਵਾਂ। ਪਿੰਡ ਕਿਹੜਾ ਤੁਹਾਡਾ?" "ਪਿੰਡ ਚਾਹਲਾਂ, ਹੁਣ ਇਹ ਨਾ ਪੁੱਛੀਂ ਕਿ ਕਿੱਥੇ ਕੁ ਆ। ਮੈਨੂੰ ਕੁਝ ਨਹੀਂ ਪਤਾ।" "ਪਰ ਤੂੰ ਉਸ ਪਿੰਡ ਵਿੱਚ ਜੰਮਿਆ ਹੋਏਂਗਾ, ਵੱਡਾ ਹੋਇਆ ਹੋਵੇਂਗਾ, ਕੁਛ ਨਾ ਕੁਛ ਤਾਂ ਚੇਤੇ ਹੀ ਹੋਊਗਾ।" "ਥੋੜ੍ਹਾ ਬਹੁਤ। ਮੈਂ ਤਾਂ ਬਹੁਤ ਡਰਦਾ ਸੀ ਕਿ ਦੇਰ ਬਾਅਦ ਚੱਲਿਆਂ, ਪਤਾ ਨਹੀਂ ਕੀ ਬਣੂ, ਪਰ ਹੁਣ ਤੂੰ ਮਿਲ ਗਿਆ, ਹੁਣ ਨਹੀਂ ਫਿਕਰ।" "ਚਾਚਾ, ਗੱਲ ਹੀ ਕੋਈ ਨਹੀਂ, ਤੈਨੂੰ ਪੂਰੀ ਐਸ਼ ਕਰਾਊਂ।" "ਐਸ਼ ਨੂੰ ਭਤੀਜ ਹੁਣ ਮੈਂ ਕਿਹੜੀ ਕੌਡੀ ਖੇਲਣੀ ਆ, ਦਾਰੂ ਦਾ ਪਾਈਆ ਪੀਣਾ ਹੁੰਦਾ ਸ਼ਾਮ ਨੂੰ।" "ਉਹਦਾ ਨਾ ਫਿਕਰ ਕਰ। ਡੈਡੀ ਮੇਰਾ ਸੋਚਦਾ ਕਿ ਇੱਕ ਤਾਂ ਪਿੰਡ ਗੇੜਾ ਮਾਰਨ ਨਾਲ ਜ਼ਮੀਨ ਦੀ ਦੇਖਭਾਲ ਹੋ ਜਾਊ, ਇੰਨੇ ਸਾਲਾਂ ਦਾ ਹਾਲਾ ਵੀ ਲੈਣ ਵਾਲਾ ਤੇ ਪਿੰਡ 'ਚ ਵੀ ਪਤਾ ਚੱਲੂ ਵੀ ਹੈਗੇ ਆ ਕਿ ਜੀਂਦੇ ਜਾਗਦੇ ਆ। ਨਾਲੇ ਭਤੀਜ ਹੁਣ ਮੈਂ ਕੱਲੀ ਕੱਲੀ ਜਾਣਾ, ਜੇ ਦਿਲ ਲੱਗ ਗਿਆ ਤਾਂ ਪਿੰਡ 'ਚ ਹੀ ਰਹੂੰ। ਕਹਿੰਦੇ ਸ਼ਰਾਬ ਬਹੁਤ ਸਸਤੀ ਆ।" ਕਹਿੰਦਾ ਚਾਚਾ ਚਾਹਲ ਹੱਸਣ ਲੱਗ ਗਿਆ। ਟਿੱਕੇ ਨੂੰ ਚਾਚੇ ਚਾਹਲ ਦਾ ਸਾਥ ਚੰਗਾ ਲੱਗ ਰਿਹਾ ਸੀ। ਉਹ ਸਾਰੀ ਦੁੱਖ ਸਾਰੀ ਰਾਤ ਦੁੱਖ ਸੁੱਖ ਸਾਂਝੇ ਕਰਦੇ ਆਏ। ਉਜ਼ਬੇਕਿਸਤਾਨ ਦੀ ਫਲਾਈਟ ਸੀ। ਰਾਹ ਵਿੱਚ ਇੱਕੋ ਵਾਰ ਬਦਲ ਕੇ ਦੁਪਹਿਰ ਨੂੰ ਅੰਮ੍ਰਿਤਸਰ ਆ ਲੱਗੀ। ਜਗਮੀਤ ਕਾਰ ਲੈ ਆਇਆ ਲੈ ਕੇ ਖੜ੍ਹਾ ਸੀ। ਟਿੱਕੇ ਨੇ ਚਾਚੇ ਦੀ ਉਸ ਨਾਲ ਵਾਕਫ਼ੀ ਕਰਾਈ ਤੇ ਪਿੰਡ ਨੂੰ ਚੱਲ ਪਏ। ਚਾਹਲ ਦੇਰ ਬਾਅਦ ਆਇਆ ਹੋਣ ਕਰਕੇ ਹਰ ਚੀਜ਼ ਵੱਲ ਦੇਖਦਾ ਹੈਰਾਨ ਹੁੰਦਾ ਜਾ ਰਿਹਾ ਸੀ। ਉਸ ਲਈ ਤਾਂ ਜਿਵੇਂ ਦੁਨੀਆ ਹੀ ਬਦਲੀ ਪਈ ਹੋਵੇ। ਦੋ ਢਾਈ ਘੰਟੇ ਉਹ ਢਾਬ ਕਲਾਂ ਪੁੱਜ ਗਏ। ਚਾਚਾ ਉਸ ਸਮੇਂ ਹੀ ਉਸ ਸਮੇਂ ਸ਼ਾਮ ਆਪਣੇ ਪਿੰਡ ਵਿੱਚ ਜਾਣਾ ਚਾਹੁੰਦਾ ਸੀ, ਪਰ ਟਿੱਕੇ ਨੇ ਜਾਣ ਨਾ ਦਿੱਤਾ। ਅਗਲੇ ਦਿਨ ਜਗਮੀਤ ਨੂੰ ਸਕੂਲੋਂ ਛੁੱਟੀ ਨਾ ਮਿਲ ਸਕੀ, ਇਸ ਲਈ ਇਸ ਲਈ ਚਾਹਲਾਂ ਨੂੰ ਨਾ ਜਾ ਸਕੇ। ਢਾਬ ਕਲਾਂ ਵਿੱਚ ਬੈਠੇ ਸ਼ਰਾਬ ਪੀਂਦੇ ਰਹੇ। ਇਕਰਾ ਆਲੇ ਦੁਆਲੇ ਮੇਲਦੀ ਫਿਰਦੀ ਸੀ। ਹੁਣ ਟਿੱਕਾ ਇਕਰਾ ਨੂੰ ਸਭ ਦੇ ਸਾਹਮਣੇ ਹੀ ਮੁੰਦਰੀ ਕਹਿ ਕੇ ਬੁਲਾਉਣ ਲੱਗਿਆ ਸੀ। ਕਿਸੇ ਨੂੰ ਓਪਰਾ ਨਹੀਂ ਸੀ ਲੱਗਦਾ। ਸਾਰੇ ਇਸ ਗੱਲ ਨੂੰ ਮਜ਼ਾਕ ਵਿੱਚ ਲੈਂਦੇ ਸੀ। ਸਗੋਂ ਉਸ ਦੀ ਰੀਸੇ ਕਈ ਹੋਰ ਉਸ ਨੂੰ ਮੁੰਦਰੀ ਕਹਿਣ ਲੱਗੇ ਸਨ। ਉਹ ਮੁੰਦਰੀ ਨੂੰ ਚਾਚੇ ਨਾਲ ਮਿਲਾਉਂਦਾ ਬੋਲਿਆ, "ਮੁੰਦਰੀਏ, ਇਹ ਚਾਚਾ ਚਾਚਾ ਚਾਹਲ ਹੈ ਮੇਰੀ ਜਾਨ। ਜਿੰਨੇ ਦਿਨ ਇਹ ਇੱਥੇ ਹੈਗਾ, ਇਹਦੀ ਇੰਨੀ ਸੇਵਾ ਕਰ ਕਿ ਇਹ ਸਾਰੀ ਉਮਰ ਚੇਤੇ ਰੱਖੇ।" "ਜੀ ਟਿੱਕਾ ਜੀ।" ਤੀਜੇ ਦਿਨ ਉਹ ਚਾਹਲੀਂ ਗਏ। ਚਾਹਲ ਨੂੰ ਪਿੰਡ ਜਾਣ ਦਾ ਬਹੁਤ ਚਾਅ ਸੀ, ਪਰ ਪਿੰਡ ਗਿਆ ਤਾਂ ਚਾਅ ਮਿੱਟੀ ਵਿੱਚ ਮਿਲ ਗਿਆ। ਚਾਹਲ ਦਾ ਸਾਰਾ ਘਰ ਢਹਿ ਗਿਆ ਚੁੱਕਿਆ ਸੀ।
ਸਮਾਨ ਲੋਕਾਂ ਨੇ ਚੋਰੀ ਕਰ ਲਿਆ ਹੋਇਆ। ਚਾਚਾ ਹੈਰਾਨ ਹੋਇਆ ਆਪਣੇ ਘਰ ਵੱਲ ਦੇਖਦਾ ਤੇ ਫਿਰ ਟਿੱਕੇ ਵੱਲ ਦੇਖਣ ਲੱਗ ਪੈਂਦਾ। ਟਿੱਕੇ ਦਾ ਵੀ ਮਨ ਖਰਾਬ ਸੀ। ਉਹ ਬੋਲਿਆ, ਚਾਚਾ, ਇਹ ਹੋਣਾ ਹੀ ਸੀ, ਸੁੰਨੇ ਘਰਾਂ ਦਾ ਇਹੀ ਹਾਲ ਹੁੰਦਾ। ਹੁਣ ਜਿੰਨਾ ਚਿਰ ਤੂੰ ਰਹਿਣਾ ਮੇਰੇ ਨਾਲ ਉਹ ਰਹਿ, ਉਹ ਵੀ ਤੇਰਾ ਹੀ ਘਰ ਹੈ, ਜਿੰਨਾ ਚਿਰ ਮਰਜ਼ੀ ਰਹਿ। ਸਗੋਂ ਜਦ ਵੀ ਇੰਡੀਆ ਆਉਣਾ ਹੋਵੇ ਉੱਥੇ ਰਿਹਾ ਕਰ। ਟਿੱਕੇ ਦੀ ਗੱਲ ਤੇ ਚਾਹਲ ਖੁਸ਼ ਹੋ ਗਿਆ। ਫਿਰ ਉਹ ਪਿੰਡ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਲੱਭਣ ਲੱਗਿਆ। ਉਸਦਾ ਚਾਚਾ ਕਈ ਸਾਲ ਪਹਿਲਾਂ ਪੂਰਾ ਹੋ ਚੁੱਕਿਆ ਸੀ। ਉਸਦੇ ਦੋ ਮੁੰਡੇ ਸਨ। ਵੱਡਾ ਮੁੰਡਾ ਜਰਨੈਲ ਕੈਨੇਡਾ ਚਲੇ ਗਿਆ ਸੀ ਤੇ ਦੂਜਾ ਕਰਨੈਲ ਪਿੰਡ ਹੀ ਰਹਿੰਦਾ ਸੀ, ਪਰ ਉਸ ਦਿਨ ਸ਼ਹਿਰ ਸ਼ਹਿਰ ਗਿਆ ਹੋਇਆ ਸੀ। ਦੋ ਦਿਨ ਬਾਅਦ ਫਿਰ ਉਹ ਚੱਲ ਹੀ ਗਏ। ਉਸਦੇ ਚਾਚੇ ਦੇ ਮੁੰਡੇ ਕਰਨੈਲ ਨੇ ਉਹਨਾਂ ਦੀ ਖੂਬ ਆਓ-ਭਗਤ ਕੀਤੀ, ਵਿਸਕੀ ਦੀ ਬੋਤਲ ਵੀ ਮੰਗਾਈ। ਦੋ ਗਲਾਸੀਆਂ ਪੀ ਕੇ ਚਾਹਲ ਕਹਿਣ ਲੱਗਿਆ, ਕਰਨੈਲ ਸਿਆਂ, ਇਹ ਜ਼ਮੀਨ ਦੇ ਹਾਲੇ ਦਾ ਕੀ ਚੱਕਰ ਹੈ? ਕਿੰਨਾ ਕੁ ਬਣਦਾ ਬਈ ਸਾਡਾ? ਬੜੇ ਭਾਈ, ਮੈਨੂੰ ਤਾਂ ਕੁਛ ਨਹੀਂ ਪਤਾ ਕਿ ਇਹਨਾਂ ਦੋਨਾਂ ਭਰਾਵਾਂ ਵਿੱਚ ਕੀ ਤੈਅ ਸੀ। ਮੈਂ ਤਾਂ ਬਾਪੂ ਨਾਲ ਕਈਆਂ ਸਾਲਾਂ ਤੋਂ ਜੁਦਾ ਹੋ ਗਿਆ। ਜਰਨੈਲ ਉਹਨਾਂ ਨਾਲ ਸੀ ਜਾਂ ਫਿਰ ਉਹਨੂੰ ਪਤਾ ਪਤਾ ਹੋਊ। ਉਹ ਆਪਣੇ ਮੁੰਡੇ ਕੋਲ ਜਾ ਵੜਿਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਕਿਹੜੀ ਜ਼ਮੀਨ ਕਿਹਦੀ ਹੈ, ਹਾਲੇ ਤਕਸੀਮ ਵੀ ਨਹੀਂ ਹੋਈ। ਪਾਪੇ ਮਗਰੋਂ ਦੋਨਾਂ ਦੇ ਨਾਂ ਚੜ੍ਹ ਗਈ, ਉੱਦਾਂ ਦੇ ਹੀ ਚੱਲੀ ਜਾਂਦਾ। ਮੈਂ ਤਾਂ ਚਾਰ ਕੁ ਸਾਲ ਤੋਂ ਹੀ ਤੁਹਾਡੀ ਜ਼ਮੀਨ ਵਾਹੁਣ ਲੱਗਿਆ। ਚੱਲ ਚਾਰ ਸਾਲ ਦਾ ਸਹੀ, ਕੁਛ ਨਾ ਕੁਛ ਮਿਲੇਗਾ। ਬੜੇ ਭਾਈ, ਖੇਤੀ ਖਸਮਾਂ ਸੇਤੀ, ਕੁਝ ਨਹੀਂ ਬਚਦਾ। ਤੂੰ ਇੱਦਾਂ ਕਰ, ਸਾਰੀ ਜ਼ਮੀਨ ਮੁਫਤ 'ਚ ਸੰਭਾਲ ਲੈ, ਦਸ ਸਾਲ ਇਹਦੀ ਆਮਦਨ ਖਾਈ ਚੱਲ। ਇੱਥੇ ਕਿਸੇ ਜੱਟ ਨੂੰ ਪੁੱਛ ਕੇ ਦੇਖ ਹਾਲਤ ਕਿੰਨੀ ਔਖੀ ਹੈ। ਪਾਣੀ ਸਾਡੇ ਥੱਲੇ ਚਲੇ ਗਏ, ਖਾਦਾਂ ਮਹਿੰਗੀਆਂ ਹੋ ਗਈਆਂ, ਬਿਜਲੀ ਆਉਂਦੀ ਨਹੀਂ। ਗੱਲ ਕਰਦਾ ਕਰਨੈਲ ਸਿੰਘ ਖੇਤੀ ਨਾਲ ਦਰਪੇਸ਼ ਆਉਂਦੀਆਂ ਸਾਰੀਆਂ ਮੁਸ਼ਕਲਾਂ ਗਿਣਾਉਣ ਲੱਗਿਆ। ਚਾਹਲ ਨੇ ਕਿਹਾ, ਚੰਗਾ ਜਰਨੈਲ ਸਿਆਂ, ਨਹੀਂ ਕੁਛ ਦੇਣਾ ਤਾਂ ਨਾ ਦੇ, ਪਰ ਬੋਰ ਤਾਂ ਨਾ ਕਰ, ਪੀਤੀ ਤਾਂ ਨਾ ਲਾ, ਫਿਰ ਹੋਰ ਬੋਤਲ ਲਿਆਉਂਦਾ ਫਿਰੇਂਗਾ। ਬੜੇ ਭਾਈ, ਬੋਤਲਾਂ ਤੇਰੇ ਨਾਲੋਂ ਚੰਗੀਆਂ, ਜਿੰਨੀ ਮਰਜ਼ੀ ਪੀ। ਹੁਣ ਆਹ ਹੁਣ ਡਿੱਗੇ ਹੋਏ ਘਰ ਦਾ ਕੀ ਕਰੀਏ? ਇਹਦੀ ਮੁਰੰਮਤ ਕਰਾ ਜਾ। ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ। ਫਿਰ ਜਾਂ ਤਾਏ ਨੂੰ ਭੇਜ, ਨਾਲੇ ਤਾਂ ਜ਼ਮੀਨ ਦੀ ਤਕਸੀਮ ਕਰਾ ਜਾਵੇ, ਨਾਲੇ ਘਰ ਨੂੰ ਠੀਕ ਕਰਾਵੇ। ਤਾਇਆ ਹੁਣ ਕਿੱਥੋਂ ਆਉਣ ਜੋਗਾ, ਉਦੋਂ ਨਹੀਂ ਆਇਆ ਜਦੋਂ ਟਾਈਮ ਸੀ। ਚਾਹਲ ਨੇ ਇੱਕ ਦੋ ਗੱਲਾਂ ਹੋਰ ਕੀਤੀਆਂ ਤੇ ਫਿਰ ਜਾਣ ਲਈ ਕਾਹਲਾ ਪੈਣ ਲੱਗਿਆ। ਟਿੱਕਾ ਵੀ ਸਮਝ ਗਿਆ ਸੀ ਕਿ ਉਸ ਦਾ ਮਨ ਰੁੱਖ ਸਿਰ ਨਹੀਂ ਸੀ। ਕਾਰ ਵਿੱਚ ਬੈਠਦਾ ਚਾਹਲ ਬੋਲਿਆ, ਇਹ ਸਾਲਾ ਕੰਜਰ ਤਾਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ। ਹੁਣ ਤਾਂ ਬਈ ਔਖਾ ਹੋ ਗਿਆ, ਮੇਰੇ ਕੋਲ ਤਾਂ ਪੈਸੇ ਸਾਵੇਂ ਹੀ ਆ। ਚਾਚਾ ਕਿਉਂ ਫਿਕਰ ਕਰਦਾ, ਤੇਰਾ ਸਾਰਾ ਖਰਚਾ ਮੇਰੇ 'ਤੇ। ਚੱਲ ਫਿਰ ਉਧਾਰ ਰਿਹਾ। ਚਾਚਾ, ਖਾਣ ਪੀਣ ਦਾ ਕਾਹਦਾ ਉਧਾਰ, ਤੂੰ ਇੰਜੋਏ ਕਰ। ਚਾਹਲ ਜਿੰਨੇ ਦਿਨ ਇੰਡੀਆ ਰਿਹਾ, ਟਿੱਕੇ ਦੇ ਨਾਲ ਹੀ ਰਿਹਾ। ਟਿੱਕਾ ਉਸ ਨੂੰ ਸਾਰੇ ਰਿਸ਼ਤੇਦਾਰਾਂ ਦੇ ਘਰੀਂ ਲੈ ਕੇ ਗਿਆ। ਨੀਵੇਂ ਪਿੰਡ ਚਾਹਲ ਦੀ ਮਾਮੇ ਦੀ ਕੁੜੀ ਸਵਰਨ ਕੌਰ ਵਿਆਹੀ ਹੋਈ ਸੀ। ਮਾਮੇ ਦੀ ਇਸ ਕੁੜੀ ਦੇ ਘਰ ਵਾਲਾ ਸੋਹਣ ਸਿੰਘ ਕੁਝ ਸਾਲ ਇੰਗਲੈਂਡ ਲਾ ਕੇ ਆਇਆ ਸੀ ਤੇ ਟਿੱਕੇ ਨਾਲ ਉਸ ਦੀ ਵਾਹਵਾ ਪਛਾਣ ਸੀ। ਲੱਭਦਿਆਂ ਲੱਭਦਿਆਂ ਇੱਕ ਦਿਨ ਉਸ ਦੇ ਘਰ ਜਾ ਪੁੱਜੇ। ਸਵਰਨ ਕੌਰ ਤੇ ਸੋਹਣ ਸਿੰਘ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਚਾਹਲ ਦਾ ਮਨ ਖੁਸ਼ ਹੋ ਗਿਆ। ਟਿੱਕੇ ਨੂੰ ਵੀ ਬਹੁਤ ਚੰਗੇ ਲੱਗੇ। ਉਹਨਾਂ ਦਾ ਖੇਤੀ ਦਾ ਕੰਮ ਚੱਲਦਾ ਸੀ। ਟਰੈਕਟਰ ਸੀ, ਮੋਟਰਸਾਈਕਲ ਵੀ ਸੀ, ਘਰ ਵਿੱਚ ਫੋਨ ਵੀ ਲੱਗਿਆ ਹੋਇਆ ਸੀ। ਫਿਰ ਟਿੱਕਾ ਤੇ ਚਾਹਲਾ ਭਾਵੇਂ ਕੁਝ ਘੰਟਿਆਂ ਲਈ ਜਾਂਦੇ, ਪਰ ਕਈ ਵਾਰ ਗੇੜਾ ਮਾਰ ਆਉਂਦੇ। ਉਹਨਾਂ ਨੂੰ ਦੇਖਦਿਆਂ ਹੀ ਸੋਹਣ ਸਿੰਘ ਨੂੰ ਵੀ ਚਾਅ ਚੜ੍ਹ ਜਾਂਦਾ।
ਮੁੰਦਰੀ ਨੇ ਵੀ ਚਾਹਲ ਦੀ ਖੂਬ ਸੇਵਾ ਕੀਤੀ। ਸਵੇਰੇ ਨਹਾਉਣ ਲਈ ਪਾਣੀ ਗਰਮ ਕਰ ਦਿੰਦੀ, ਉਸਦੇ ਕੱਪੜੇ ਧੋ ਕੇ ਪ੍ਰੈਸ ਕਰ ਦਿੰਦੀ, ਸਿਗਰਟਾਂ ਦੇ ਟੋਟੇ ਜੋ ਕਿ ਚਾਹਲ ਨੇ ਚੋਰੀ ਪੀਤੇ ਹੁੰਦੇ, ਬਿਨਾਂ ਕਿਸੇ ਹੀਲ ਹੁੱਜਤ ਦੇ ਸਾਫ਼ ਕਰ ਦਿੰਦੀ। ਚਾਹਲ ਉਸ ਤੋਂ ਬਹੁਤ ਖੁਸ਼ ਸੀ। ਜ਼ੁਬੈਦਾ ਆਉਂਦੀ ਤਾਂ ਚਾਹਲ ਵੱਲ ਦੇਖਦੀ ਖਿਆਲਾਂ ਵਿੱਚ ਗੁਆਚ ਜਾਂਦੀ। ਉਸ ਨੂੰ ਪਤਾ ਨਹੀਂ ਚੱਲ ਸਕਿਆ ਕਿ ਉਹ ਬੁੱਢਾ ਇਕੱਲਾ ਹੈ। ਉਸ ਨੇ ਇੱਕ ਦਿਨ ਟਿੱਕੇ ਨੂੰ ਕਿਹਾ, "ਟਿੱਕਾ ਜੀ, ਛੋਟਾ ਮੂੰਹ ਬੜੀ ਬਾਤ, ਇਹਨੂੰ ਚਾਹਲ ਨੂੰ ਪੁੱਛ ਕੇ ਦੇਖ ਲਓ, ਜੇਕਰ ਉਹਨੂੰ ਲੰਘਾ ਲਵੇ।" ਟਿੱਕਾ ਨਾ ਕੁਝ ਬੋਲਿਆ। ਜ਼ੁਬੈਦਾ ਦੀ ਗੱਲ ਪਹਿਲੀ ਨਜ਼ਰ ਤਾਂ ਉਸ ਨੂੰ ਬਹੁਤ ਬੁਰੀ ਲੱਗੀ, ਪਰ ਅਗਲੇ ਹੀ ਪਲ ਉਹ ਮੁੰਦਰੀ ਨੂੰ ਇੰਗਲੈਂਡ ਲਈ ਦੇਖਣ ਲੱਗਿਆ। ਉਹਨੂੰ ਵੀ ਜਾਪਿਆ ਕਿ ਚਾਹਲ ਇਹ ਕੰਮ ਕਰ ਦੇਵੇਗਾ ਤਾਂ ਬਹੁਤ ਚੰਗਾ ਹੋਵੇਗਾ। ਉਸ ਨੇ ਕਿਹਾ, "ਜ਼ੁਬੈਦਾ, ਮੈਂ ਗੱਲ ਕਰਕੇ ਦੇਖਦਾਂ, ਪਰ ਆਸ ਨਹੀਂ ਕਿ ਉਹ ਮੰਨੇ।" ਮੁੰਦਰੀ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਉਸ ਨੂੰ ਗੁੱਸੇ ਵਿੱਚ ਬਿਫਰੀ ਹੋਈ ਆਈ ਤੇ ਕਹਿਣ ਲੱਗੀ, "ਟਿੱਕਾ ਜੀ, ਆਪਣੀ ਮੁੰਦਰੀ ਨੂੰ ਕਿਸੇ ਹੋਰ ਦੇ ਹੱਥ ਵਿੱਚ ਪਾਉਣ ਦੀ ਗੱਲ ਕਰਦੇ ਹੋ?" "ਨਹੀਂ ਮੁੰਦਰੀਏ, ਇਹ ਤਾਂ ਤੇਰੀ ਮਾਂ ਦਾ ਖਿਆਲ ਸੀ। ਇਹ ਚਾਹਲ ਕਿੱਥੋਂ ਮੰਨ ਜਾਊ? ਜੇ ਮੰਨ ਜਾਊ ਤਾਂ ਤੁਸੀਂ? ਮੁੰਦਰੀਏ, ਤੇਰਾ ਮੇਰਾ ਕੋਈ ਭਵਿੱਖ ਨਹੀਂ। ਹਾਂ, ਜੇ ਤੂੰ ਇਸੇ ਤਰ੍ਹਾਂ ਇੱਥੋਂ ਚਲੀ ਜਾਵੇਂ।" ਮੁੰਦਰੀ ਮੂੰਹ 'ਚ ਚੁੰਨੀ ਪਾ ਕੇ ਰੋਣ ਲੱਗੀ। ਤੁਸੀਂ ਸੁਣ ਰਹੇ ਸੀ ਮੁੰਦਰੀ ਡੌਟ ਕੌਮ ਭਾਗ ਛੇ।